ਦੀਪ ਸਿੰਘ ਹੈ ਜੀ, ਮੈਂ ਲਹਿਰੀ ਸਿਟੀ ਦਾ ਰਹਿਣ ਵਾਲਾ ਅਤੇ ਆਪਣਾ ਡਿਸਟ੍ਰਿਕਟ ਸੰਗਰੂਰ ਹੈ।
ਹਾਂਜੀ, ਤੁਹਾਨੂੰ ਅਸੀਂ ਇੱਕ ਡੇਢ ਮਹੀਨਾ ਪਹਿਲਾਂ ਆਪਾਂ ਬੋਡੀ ਸਰਵਿਸ ਪੈਕ ਦੇ ਤਿੰਨ ਜਾਂ ਪੰਜ ਜੂਸ ਦੇ ਕੇ ਗਏ ਸੀ। ਉਹ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਸੀਗੀਆਂ?
ਉਹ ਤੋਂ ਪਹਿਲਾਂ ਮੈਨੂੰ ਦਿੱਕਤ ਸੀ ਵੀ ਸੁਸਤੀ ਪਈ ਜਾਣਾ।
ਠੀਕ ਹੈ ਜੀ।
ਜਾਂ ਕਿਸੇ ਨੇ ਮੈਨੂੰ ਕੰਮ ਦੇ ਦੇਣਾ, ਮੇਰਾ ਜੀਅ ਨਾ ਲੱਗਣਾ।
ਠੀਕ ਹੈ ਜੀ।
ਨੀਂਦ ਚੜੀ ਰਹਿਣੀ, ਬਸ ਇਹ ਦਿੱਕਤ ਸੀ ਮੈਨੂੰ। ਕਮਜ਼ੋਰੀ ਸੀ ਸਿਹਤ ਦੇ ਵਿੱਚ, ਬਹੁਤ ਜ਼ਿਆਦਾ ਵੀਕਨੈਸ ਸੀ।
ਠੀਕ ਹੈ ਜੀ, ਤੇ ਹੁਣ ਆਪਾਂ ਬੋਡੀ ਸਰਵਿਸ ਪੈਕ ਤੁਹਾਨੂੰ ਇੱਕ ਮਹੀਨਾ ਹੋ ਗਿਆ ਵਰਤੇ ਨੂੰ, ਤੇ ਹੁਣ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਹੁਣ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਦੋਂ ਮੈਂ ਬੋਡੀ ਸਰਵਿਸ ਤੁਹਾਡੇ ਤੋਂ ਲਿਆ ਹੈਗਾ, ਦਸ ਦਿਨਾਂ ਦੇ ਵਿੱਚ ਵਿੱਚ ਮੈਨੂੰ ਰਿਜ਼ਲਟ ਮਿਲ ਗਿਆ ਸੀ ਵਧੀਆ।
ਠੀਕ ਹੈ ਜੀ।
ਕੰਮ ਦੇ ਵਿੱਚ ਜੀਅ ਵੀ ਲੱਗਣਾ, ਹੱਡ ਪੈਰ ਜਿਹੜੇ ਦਰਦ ਕਰਦੇ ਸੀ, ਸਾਰਾ ਕੁਝ ਠੀਕ ਹੋ ਗਿਆ।
ਠੀਕ ਹੈ ਜੀ। ਹੁਣ
ਜੋ ਵੀ ਮੈਨੂੰ ਕੁਝ ਪ੍ਰੋਬਲਮ ਸੀਗੀ, ਵੀਕਨੈਸ ਸੀ, ਸਾਰੀ A to Z ਦੂਰ ਹੋ ਗਈ।
ਹੁਣ ਤੁਹਾਨੂੰ ਤੁਹਾਡਾ weight ਵੀ ਗੇਨ ਹੋਇਆ, ਤੁਸੀਂ ਦੱਸ ਰਹੇ ਸੀ।
ਹਾਂਜੀ, weight ਮੇਰਾ ਚਾਰ ਕਿਲੋ ਗੇਨ ਹੋਇਆ।
ਠੀਕ ਹੈ ਜੀ, ਤੁਹਾਡੀ ਹੁਣ ਇਹ ਲੱਖਾਂ ਲੋਕ ਇਹ ਵੀਡੀਓ ਦੇਖਣਗੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਸੰਦੇਸ਼ਾ ਦੇਣਾ ਚਾਹੂੰਗਾ ਵੀ ਜਿਵੇਂ ਹਰ ਇੱਕ ਆਪਾਂ ਬੱਸ ਦੀ ਸਰਵਿਸ ਕਰਾਉਂਦੇ ਹਾਂ, ਚਾਹੇ ਵਾਹਨ ਹੈ ਕੋਈ, ਚਾਹੇ ਜੋ ਵੀ ਜ਼ਮੀਨਾਂ ਨੇ, ਆਪਾਂ ਨੂੰ ਆਪਣੇ ਸਰੀਰ ਦੀ ਵੀ ਸਰਵਿਸ ਜ਼ਰੂਰੀ ਹੈ।
ਠੀਕ ਹੈ ਜੀ।
ਵੀ ਜ਼ਰੂਰ ਇਹ ਤੁਸੀਂ ਸਰਵਿਸ ਪੈਕ ਵਰਤੋ, ਇਹਦਾ ਕੋਈ ਆਪਾਂ ਨੂੰ ਸਾਈਡ ਇਫੈਕਟ ਨਹੀਂ ਹੈਗਾ, ਕੋਈ ਆਪਾਂ ਨੂੰ ਇਹ ਕੋਈ ਬਿਮਾਰੀ ਨਹੀਂ ਲਾਉਂਦੇ, ਸਗੋਂ ਆਪਣੀ ਜਿਹੜੀ ਬਿਮਾਰੀ ਹੈ, ਰੋਗ ਨੇ ਅੰਦਰੋਂ ਕੱਢ ਕੇ ਆਪਾਂ ਨੂੰ ਤੰਦਰੁਸਤ ਕਰਵਾਉਣਗੇ।
ਠੀਕ ਹੈ ਜੀ, ਧੰਨਵਾਦ ਜੀ।
Thank you.